Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਕਲਕੱਤਾ 'ਚ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਨਾਲ-ਨਾਲ ਪੰਜਾਬ ਅੰਦਰ ਵੀ ਇਸ ਦਾ ਵਿਰੋਧ ਹੋ ਰਿਹਾ ਹੈ। ਜ਼ਿਕਰਯੋਗ ਹੈ ਕਿ ਕਲਕੱਤਾ ਦੇ ਸਰਕਾਰੀ ਹਸਪਤਾਲ 'ਚ ਇੱਕ ਡਾਕਟਰ ਨਾਲ ਜਿੱਥੇ ਰੇਪ ਅਤੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਉੱਥੇ ਹੀ ਸਮੁੱਚੇ ਪੰਜਾਬ ਵਿੱਚ ਇਸ ਦਾ ਵਿਰੋਧ ਹੋ ਰਿਹਾ ਹੈ। ਬਟਾਲਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਸਿਵਲ ਹਸਪਤਾਲ ਬਟਾਲਾ 'ਚ ਡਾਕਟਰਾਂ ਅਤੇ ਨਰਸਾਂ ਵੱਲੋਂ ਹੜਤਾਲ ਕਰਕੇ ਇਸ ਘਿਨਾਉਣੀ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਸ ਘਟਨਾ ਦੇ ਦੋਸ਼ੀ ਵਿਅਕਤੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੈਂ ਡਾਕਟਰ ਹਰਪਾਲ ਸਿੰਘ, ਇੱਥੇ ਸਿਵਲ ਹਸਪਤਾਲ 'ਚ ਮੈਡੀਕਲ ਅਫਸਰ ਬਤੌਰ ਕੰਮ ਕਰਦਾ ਹਾਂ। ਮੈਂ ਇੱਥੇ ਸਾਰੇ ਮੈਡੀਕਲ ਅਫਸਰ ਨਾਲੋਂ ਸੀਨੀਅਰ ਹਾਂ ਅਤੇ ਅੱਜ ਅਸੀਂ ਐਕਚੁਅਲੀ ਜਿਹੜਾ ਕੋਲਕੱਤਾ 'ਚ ਇੱਕ ਲੇਡੀ ਡਾਕਟਰ ਨਾਲ ਦੁਸ਼ਕਰਮ ਹੋਇਆ ਜਾਂ ਇੱਕ ਉੱਤਰਾਖੰਡ 'ਚ ਇੱਕ ਸਟਾਫ ਨਰਸ ਨਾਲ ਵੀ ਇਹੋ ਜਿਹਾ ਹੋਇਆ, ਉਹਦੇ ਸੰਬੰਧ 'ਚ ਅਸੀਂ ਅੱਜ 2 ਘੰਟੇ ਲਈ ਕੰਮ ਬੰਦ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਹਰੇਕ ਥਾਂ 'ਤੇ ਜਿਹੜੀ ਸਿਕਿਉਰਿਟੀ ਹੈ, ਉਹ ਬਹੁਤ ਹੀ ਮਤਲਬ ਪ੍ਰੋਪਰ ਨਹੀਂ ਹੈਗੀ। ਸਾਨੂੰ ਵੀ ਇੱਥੇ ਹਰ ਵੇਲੇ ਡਰ ਹੀ ਲੱਗਿਆ ਰਹਿੰਦਾ, ਜਿਵੇਂ ਸਾਡੇ ਲੇਡੀ ਡਾਕਟਰ ਜਾਂ ਸਾਡੇ ਸਟਾਫਾਂ ਰਾਤ ਨੂੰ ਡਿਊਟੀਆਂ ਕਰਦੀਆਂ ਜਾਂ ਰਾਤ ਨੂੰ ਰੇਪ ਕੇਸ ਕਰਨ ਵਾਸਤੇ ਆਉਣਾ ਪੈਂਦਾ ਸਾਨੂੰ, ਤਾਂ ਸਾਡੀ ਕੋਈ ਸਿਕਿਉਰਿਟੀ ਦਾ ਪ੍ਰੋਪਰ ਅਰੇਂਜਮੈਂਟ ਕੀਤਾ ਜਾਵੇ ਅਤੇ ਜਿਹੜੇ ਉੱਥੇ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਪ੍ਰਤੀ ਪ੍ਰੋਪਰ ਜਲਦੀ ਨਾਲ ਐਕਸ਼ਨ ਲੈ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸਾਨੂੰ ਇਹੀ ਮੈਂ ਕਹਿਣਾ ਚਾਹਾਂਗਾ ਵੀ ਸਰਕਾਰਾਂ ਨੂੰ ਇੱਧਰਲੇ ਪਾਸੇ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਸਟਾਰਟ ਕੰਮ ਤਾਂ ਸਰਕਾਰਾਂ ਤੋਂ ਹੀ ਹੋਣਾ। ਅਤੇ ਬਾਕੀ ਮੈਂ ਇਹ ਵੀ ਕਹਾਂਗਾ ਵੀ ਹੁਣ ਅੱਗੋਂ ਜਿਹੜਾ ਸਮਾਂ ਆ ਗਿਆ, ਸਾਡੀ ਲੇਡੀਜ਼ ਨੂੰ ਵੀ ਆਪਣੇ ਆਪ ਨੂੰ ਮਜ਼ਬੂਤ ਅਤੇ ਆਪਣੇ ਆਪ ਨੂੰ ਕਰਨਾ ਚਾਹੀਦਾ ਤਾਂ ਕਿ ਜਿਹੜਾ ਇਹਨਾਂ ਦਾ ਮੁਕਾਬਲਾ ਕਰ ਸਕਣ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਡਾਕਟਰ ਮਨਦੀਪ ਹੈਗਾ, ਮੈਂ ਮੈਡੀਕਲ ਸਪੈਸ਼ਲਿਸਟ ਹਾਂ ਇੱਥੇ ਸਿਵਲ ਹਸਪੀਟਲ ਬਟਾਲਾ ਦੇ ਵਿੱਚ। ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕੋਲਕੱਤਾ ਦੇ ਵਿੱਚ, ਜਿਹਨੇ ਸਾਡੇ ਵਲੂੰਧਰਿਆਂ ਨੂੰ ਇੱਕਦਮ ਮਤਲਬ ਦਿਲ ਦੀ ਗਹਿਰਾਈਆਂ ਤੋਂ ਅਸੀਂ ਮਤਲਬ ਇਹ ਇੰਨਾ ਅਫਸੋਸ ਫੀਲ ਕਰ ਰਹੇ ਹਾਂ ਇਸ ਚੀਜ਼ ਦੇ ਬਾਰੇ ਕਿ ਕੁੜੀਆਂ ਦੀ ਕੋਈ ਸੇਫਟੀ ਹੈ ਹੀ ਨਹੀਂ ਹੈ। ਔਰ ਖਾਸ ਕਰਕੇ ਜਦੋਂ ਅਸੀਂ ਆਪਣੇ ਕੁੜੀਆਂ ਨੂੰ ਇੰਨਾ ਆਤਮ ਨਿਰਭਰ ਬਣਾਉਂਦੇ ਹਾਂ, ਉਹ ਡਾਕਟਰ ਸੀਗੀ ਅਤੇ ਉਹ ਇੰਨਾ ਵਧੀਆ ਕਰ ਰਹੀ ਸੀਗੀ ਅਤੇ ਉਹਦੇ ਨਾਲ ਇੰਨਾ ਬੁਰਾ ਇਹ ਕੰਮ ਹੋਇਆ ਹੈਗਾ ਹੈ, ਅਤੇ ਫਿਰ ਅਸੀਂ ਕਿਸ ਤਰ੍ਹਾਂ ਸੋਚ ਸਕਦੇ ਹਾਂ ਕਿ ਜਿਹੜੇ ਸਾਡੀਆਂ ਮਤਲਬ ਹੋਰ ਬੱਚੀਆਂ ਹੈਗੀਆਂ ਨੇ, ਉਹ ਕਿਸ ਤਰ੍ਹਾਂ ਮਤਲਬ ਸੇਫਟੀ ਉਹ ਮਹਿਸੂਸ ਕਰਨਗੀਆਂ? ਹੁਣ ਅਸੀਂ ਇੱਥੇ ਆਪਣੇ ਸਿਵਲ ਹਸਪੀਟਲ ਦੇ ਵਿੱਚ ਕਈ ਵਾਰੀ ਰਾਤ ਨੂੰ ਡਿਊਟੀ 'ਤੇ ਆਉਂਦੇ ਹਾਂ, ਸਾਡੀ ਆਪਦੀ ਕੋਈ ਸੇਫਟੀ ਨਹੀਂ ਹੈਗੀ। ਬਟ ਇਹ ਹੈ ਕਿ ਚਲੋ ਅਸੀਂ ਸਮਹਾਓ ਕਿਸੇ ਨਾ ਕਿਸੇ ਤਰ੍ਹਾਂ ਮੈਨੇਜ ਕਰਕੇ ਆਪਣਾ ਕੰਮ ਚਲਾਈ ਜਾਂਦੇ ਹਾਂ। ਬਟ ਹੁਣ ਸਰਕਾਰ ਨੂੰ ਅੱਗੇ ਆਉਣਾ ਪੈਣਾ ਹੈ, ਉਹਨਾਂ ਨੂੰ ਕੁਛ ਨਾ ਕੁਛ ਇਹੋ ਜਿਹੇ ਸਟੈਪਸ ਲੈਣੇ ਪੈਣੇ ਆ ਜਿਹਦੇ ਕਰਕੇ ਕਿ ਕੁੜੀਆਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਕੋਈ ਵੀ ਫੀਲਡ ਹੋਵੇ, ਚਾਹੇ ਉਹ ਘਰੇਲੂ ਆ ਲੇਡੀ ਕੋਈ, ਚਾਹੇ ਉਹ ਕੋਈ ਕੰਮ ਕਰਦੀ ਪਈ ਆ, ਹਾਊਸ ਜੋਬ ਕਰਦੀ ਪਈ, ਕੁਛ ਵੀ ਕਰ ਰਹੇ ਆ, ਹਰ ਇੱਕ ਕੁੜੀ ਜਿਹੜੀ ਆ ਉਹ ਉਹਨੂੰ ਆਪਣੇ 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 ਲੈਵਲ 'ਤੇ ਸੁਰੱਖਿਅਤ ਮਹਿਸੂਸ ਕਰਵਾਉਣਾ ਪੈਣਾ ਸਰਕਾਰ ਨੂੰ ਅਤੇ ਉਹਨੂੰ ਕਰਨਾ ਵੀ, ਉਹ ਆਪ ਵੀ ਸਮਝਣ ਇਸ ਚੀਜ਼ ਨੂੰ। ਥੋੜ੍ਹਾ ਜਿਹਾ ਆਪਣਾ ਕੁੜੀਆਂ ਨੂੰ ਵੀ ਚਾਹੀਦਾ ਵਾ ਕਿ ਥੋੜ੍ਹੀਆਂ ਜਿਹੀਆਂ ਆਤਮ ਨਿਰਭਰ ਹੋਣ, ਠੀਕ ਹੈ। ਅਤੇ ਦੂਜਾ ਇਹ ਆ ਵੀ ਸਰਕਾਰ ਨੂੰ ਵੀ ਚਾਹੀਦਾ ਵੀ ਇਸ ਪਾਸੇ ਕੋਈ ਨਾ ਕੋਈ ਕੰਮ ਕਰਨ। ਇਹਦੇ ਕਾਫੀ ਕਾਰਨ ਨੇ। ਕੁਛ ਤਾਂ ਇਹ ਵੀ ਹੈਗਾ ਹੈ ਕਿ ਕਈ ਵਾਰੀ ਅਸੀਂ ਲੜਕਿਆਂ ਨੂੰ ਕੋਈ ਪ੍ਰੋਪਰ ਗਾਈਡੈਂਸ ਨਹੀਂ ਘਰੋਂ ਮਿਲਦੀ ਹੈਗੀ। ਸੋ ਪਹਿਲੇ ਨੰਬਰ 'ਤੇ ਤਾਂ ਘਰ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ ਕਿ ਇੱਕ ਫੀਮੇਲ ਜਿਹੜੀ ਹੈ ਉਹ ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਖਾਸ ਕਰਕੇ ਕੁੜੀ ਦੀ ਇੱਜ਼ਤ ਕਰਨੀ ਸਿਖਾਉਣ ਸਭ ਤੋਂ ਪਹਿਲਾਂ। ਜੇ ਸੱਸ ਆ ਤਾਂ ਉਹ ਆਪਣੇ ਬੱਚੇ ਨੂੰ, ਪੁੱਤਰ ਨੂੰ ਆਪਣੇ ਨੂੰ ਸਿਖਾਏ, ਨੂੰਹ ਨੂੰ ਜਿਸ ਤਰ੍ਹਾਂ ਉਹ ਡੀਲ ਕਰਦੀ ਉਸ ਤਰ੍ਹਾਂ ਹੀ ਆਪਣੇ ਪੁੱਤਰ ਨੂੰ ਡੀਲ ਕਰੇ, ਜਿਸ ਤਰ੍ਹਾਂ ਪੁੱਤਰ ਨੂੰ ਡੀਲ ਕਰਦੀ ਉਸ ਤਰ੍ਹਾਂ ਨੂੰਹ ਨੂੰ ਡੀਲ ਕਰੇ। ਫਿਰ ਉਸ ਤੋਂ ਬਾਅਦ ਜਿਹੜਾ ਆ ਜਾਂਦਾ ਹੈ ਕਿ ਸਰਕਾਰਾਂ ਨੂੰ ਚਾਹੀਦਾ ਵਾ ਕਿ ਕੁਛ ਜਿਹੜੇ ਨਿਯਮ ਆ ਇਸ ਤਰ੍ਹਾਂ ਦੇ ਸਖਤ ਨਿਯਮ ਬਣਾਉਣ ਵੀ ਜਿਹਦੇ ਕਰਕੇ ਹਰ ਕੋਈ ਬੰਦਾ ਜਿਹੜਾ ਵਾ ਕਿਸੇ ਲੇਡੀ ਦੇ ਨਾਲ ਇਹੋ ਜਿਹੇ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੇ ਵੀ ਮੈਂ ਜੇ ਕਰਾਂਗਾ ਤਾਂ ਮੈਨੂੰ ਐਡੀ ਇਹਦੀ ਸਜ਼ਾ ਮਿਲੇਗੀ ਜਾਂ ਮੈਨੂੰ ਇਹ ਮੇਰੇ ਨਾਲ ਹੋ ਜਾਏਗਾ। ਸੋ ਇਸ ਕਰਕੇ ਇਹ ਜਿਹੜਾ ਵਾ ਇਹ ਸਾਰਾ ਆਤਮ ਵਿਸ਼ਲੇਸ਼ਣ ਜਿਹੜਾ ਹੈਗਾ ਸਰਕਾਰ ਨੂੰ ਵੀ ਕਰਨਾ ਚਾਹੀਦਾ, ਸਾਨੂੰ ਵੀ ਲੋਕਾਂ ਨੂੰ ਘਰਾਂ ਦੇ ਵਿੱਚ ਕਰਨਾ ਚਾਹੀਦਾ। ਔਰ ਜਿਹੜੀ ਹੋਰ ਮੈਂ ਇਹਦੇ ਵਿੱਚ ਗੱਲ ਇੱਕ ਜਿਹੜੀ ਵੇਖਦੀ ਹਾਂ ਕਿ ਜਿਹੜਾ ਡਰੱਗਸ ਹੈਗੀਆਂ ਨੇ ਜਾਂ ਮਤਲਬ ਜਿਹੜਾ ਥੋੜ੍ਹਾ ਜਿਹਾ ਮਤਲਬ ਨਸ਼ੇ ਦਾ ਜਿਹੜਾ ਹੈਗਾ, ਉਹਦਾ ਵੀ ਇਨਫਲੂਐਂਸ ਇਹਦੇ ਵਿੱਚ ਬਹੁਤ ਜਿਹੜਾ ਵਾ ਇੱਕ ਵੱਡਾ ਹੱਥ ਹੈਗਾ। ਸੋ ਇਸ ਕਰਕੇ ਇਹਨੂੰ ਨਸ਼ਾ ਵੀ ਜੇ ਇਹਨੂੰ ਕੋਈ ਨੱਥ ਪੈ ਜੇ ਤਾਂ ਮੇਰੇ ਹਿਸਾਬ ਨਾਲ ਕੁਛ ਹੋਰ ਮਤਲਬ ਜਿਹੜੀਆਂ ਇਹੋ ਜਿਹੀਆਂ ਦੁਰਘਟਨਾਵਾਂ ਅਸੀਂ ਰੋਕ ਸਕਦੇ ਹਾਂ।
ਮੈਂ Kawaljit Kaur, United Nursing Union Punjab ਦੀ ਜਨਰਲ ਸਕੱਤਰ। ਅਸੀਂ ਅੱਜ ਸਾਰਿਆਂ ਨੇ ਸਮੁੱਚੇ ਪੰਜਾਬ ਦੇ ਵਿੱਚ ਨਰਸਿੰਗ ਕੇਡਰ ਨੇ ਮਤਲਬ ਕਿ ਵੈਸਟ ਬੰਗਾਲ ਦੇ ਵਿੱਚ ਜਿਹੜਾ ਦੁਸ਼ਕਰਮ ਕੀਤਾ ਗਿਆ ਡਾਕਟਰ ਨਾਲ, ਉਹਦੇ ਵਾਸਤੇ, ਅਤੇ ਇੱਕ ਸਾਡੀ ਲੜਕੀ ਸੀਗੀ ਉੱਤਰਾਖੰਡ ਵਿੱਚ ਸਟਾਫ ਨਰਸ ਜਿਹੜੀ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ, ਉਹਦੇ ਨਾਲ ਵੀ ਦੁਸ਼ਕਰਮ ਕਰਕੇ ਉਹਦਾ ਵੀ ਕਤਲ ਕੀਤਾ ਗਿਆ, ਉਹਦੇ ਵਾਸਤੇ 2 ਘੰਟੇ ਵਾਸਤੇ ਸਾਰਿਆਂ ਨੇ ਕੰਮ ਬੰਦ ਕੀਤਾ ਆ। ਅਤੇ ਅਸੀਂ ਮੰਗ ਕਰਦੇ ਹਾਂ ਇਹ ਸਾਰੇ ਕਿ ਇਸ ਕਰਕੇ ਕਿ ਜਿਹੜੇ ਇੱਦਾਂ ਲੜਕੀਆਂ ਨਾਲ ਇੱਦਾਂ ਦੇ ਦੁਰਵਿਹਾਰ, ਦੁਸ਼ਕਰਮ ਹੋ ਰਹੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਅਤੇ ਜਿਹੜੇ ਵੀ ਦੋਸ਼ੀ ਨੇ, ਸਾਡੀ ਇਹੀ ਮੰਗ ਹੈ ਕਿ ਉਹਨਾਂ ਦੋਸ਼ੀਆਂ ਨੂੰ ਮਤਲਬ ਕਿ ਮੌਤ ਦੀ ਸਜ਼ਾ ਤੋਂ ਉਹਦੇ 'ਤੇ ਕੋਈ ਸਜ਼ਾ ਹੋਣੀ ਨਹੀਂ ਚਾਹੀਦੀ। ਮਤਲਬ ਕਿ ਸਾਨੂੰ ਤਾਂ ਅਸੀਂ ਇਹੀ ਮੰਗ ਕਰਦੇ ਹਾਂ। ਅਤੇ ਅਸੀਂ 2 ਘੰਟੇ ਲਈ ਅੱਜ ਕੰਮ ਬੰਦ ਕੀਤਾ। ਜੇ ਫਿਰ ਵੀ ਉਹ ਦੋਸ਼ੀਆਂ ਨੂੰ ਸਜ਼ਾ ਨਾ ਮਿਲੀ ਤਾਂ ਅੱਗੇ ਫਿਰ ਜਿਵੇਂ ਸਾਨੂੰ ਹੁਕਮ ਹੋਏਗਾ ਆਪਣੇ ਯੂਨੀਅਨ ਵੱਲੋਂ, ਉੱਦਾਂ ਕਰਾਂਗੇ। ਅਤੇ ਬਾਕੀ ਅਸੀਂ ਡਾਕਟਰਸ ਦੇ ਨਾਲ ਹਾਂ ਅਤੇ ਡਾਕਟਰ ਸਾਡੇ ਨਾਲ ਨੇ। ਅਸੀਂ ਦੋਨਾਂ ਯੂਨੀਅਨ ਨੇ ਰਲ ਕੇ ਅੱਜ ਇਹ ਕੰਮ ਮਤਲਬ ਕਿ ਕੰਮ ਬੰਦ ਕੀਤਾ ਆ। ਦੇਖੋ ਜੀ, ਬਹੁਤ ਜ਼ਿਆਦਾ ਡਰ ਲੱਗਦਾ ਹੈ। ਹੁਣ ਸਾਡੀਆਂ ਨਰਸਿਸ ਵੀ, ਡਾਕਟਰਸ ਵੀ ਜਿਹੜੇ ਨੇ ਨਾਈਟ ਡਿਊਟੀ ਕਰਦੇ ਨੇ ਅਤੇ ਮਤਲਬ ਕਿ ਜਿਹੜੀਆਂ ਲੇਡੀਜ਼ ਨਾਈਟ ਡਿਊਟੀ ਕਰਦੀਆਂ ਨੇ, ਹੁਣ ਤਾਂ ਸਾਰੇ ਪੇਰੈਂਟਸ ਦੇ ਮਨ 'ਚ ਇਹ ਡਰ ਲੱਗਦਾ ਕਿ ਬੱਚਾ, ਸਾਡੀ ਲੜਕੀ ਨਾਈਟ ਡਿਊਟੀ 'ਤੇ ਚੱਲੀ ਆ, ਉਹ ਸੇਫ ਬਿਲਕੁਲ ਨਹੀਂ ਹੈਗੀ। ਉਹਨਾਂ ਨੂੰ ਫਿਕਰ ਹੈ ਹੁਣ ਸਾਰੇ ਪੇਰੈਂਟਸ ਨੂੰ ਇਸ ਚੀਜ਼ ਦਾ।